ਪਿਛਲੇ ਦਿਨੀ ED ਨੇ ਕਈ ਖਿਡਾਰੀਆਂ ਨੂੰ ਤੇ ਸੋਨੂ ਸੂਦ ਐਕਟਰ ਉਹਨੂੰ ਵੀ ਬੁਲਾਇਆ ਸੀ, ਪੁੱਛਗਿੱਛ ਕੀਤੀ, ਜਿਹੜੇ ਆਨਲਾਈਨ ਉਹ ਸੱਟੇ ਵਾਲੀਆਂ ਐਪਸ ਦੇ ਆਪਾਂ ਕਾਫੀ ਲੰਬੇ ਟਾਈਮ ਤੋਂ ਗੱਲਬਾਤ ਕਰ ਰਹੇ ਹਾਂ ਤੇ ਯੁਵਰਾਜ ਸਿੰਘ ਤੋਂ ਵੀ ਕਾਫੀ ਲੰਬੀ ਪੁੱਛਗਿੱਛ ਕੀਤੀ ਗਈ ਆ। ਹੁਣ ਥੋੜੀ ਜਿਹੀ ਖਬਰ ਆ ਰਹੀ ਹੈ ਕਿ ਇਹਨਾਂ ਦੀ ਜਾਇਦਾਦ ਜਿਹੜੀ ਆ ਉਹ ਕੁਰਕ ਕੀਤੀ ਜਾ ਸਕਦੀ ਹੈ।
ਦੇਖੋ, ਉਹਦੇ 'ਚ ਆਪਾਂ ਅੱਗੇ ਵੀ ਸ਼ਾਇਦ ਗੱਲ ਕੀਤੀ ਹੈ ਕਿ ਨਹੀਂ ਕੀਤੀ, ਮੈਨੂੰ ਯਾਦ ਨਹੀਂ। ਇੱਕ ਐਪ ਸੀਗੀ, ਉਹਦੀ ਇਹਨਾਂ ਨੇ ਮਸ਼ਹੂਰੀ ਕੀਤੀ ਸੀ।
ਜੀ। ਹੂੰ।
ਇਹ ਉਹਦੇ 'ਚ ਫਸ ਗਿਆ। ਰੋਬੀ ਆ ਉਹਦੇ 'ਚ, Robin Uthappa ਜਿਹਨੂੰ, ਹਾਂਜੀ, ਬੜਾ ਅਟੈਕਿੰਗ ਪਲੇਅਰ ਸੀਗਾ ਕਿਸੇ ਟਾਈਮ ਦਾ Robin Uthappa.
Robin Uthappa. ਹੂੰ।
ਇਹ Shikhar Dhawan, Shikhar Dhawan ਨੂੰ ਤਾਂ ਤੁਸੀਂ ਜਾਣਦੇ ਹੋ, ਗੱਬਰ।
ਰੋਬਿਨ ਨੂੰ ਵੀ ਥੋੜਾ ਦੇਖਿਆ।
ਰੋਬਿਨ ਨੂੰ ਅੱਜ ਦੀ ਪੀੜ੍ਹੀ ਦੇ ਹੀ ਆ ਇਹ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਸੋਨੂ ਸੂਦ, ਇੱਕ ਤ੍ਰਿਣਮੂਲ ਵਾਲੀ ਮਿਮੀ ਐਕਟਰ ਬੀਬੀ, ਇਹ ਸਾਰੇ ਹੀ ਫਸੇ ਪਏ ਨੇ।
ਹੂੰ। ਹਾਂਜੀ।
ਅਸਲ ਦੇ ਵਿੱਚ ਕੀ ਆ ਕਿ ਉਸ ਕੰਪਨੀ ਤੇ ਕਹਿ ਲਓ ਜਾਂ ਐਪ ਤੇ ਕਹਿ ਲਓ, ਦੋਸ਼ ਇਹ ਲੱਗੇ ਕਿ ਇਹਨਾਂ ਨੇ, ਯਾਨੀ ਜੋ ਯੁਵਰਾਜ ਸਿੰਘ ਹੋਰਾਂ ਨੇ ਪ੍ਰਮੋਸ਼ਨ ਕੀਤੀ, ਯੂਵੀ ਹੋਰਾਂ ਨੇ, ਕਿ ਉਸ ਕੰਪਨੀ ਨੇ ਨਾ ਸਿਰਫ ਸੱਟੇਬਾਜ਼ੀ ਕੀਤੀ ਬਲਕਿ ਦੁਬਈ ਵਰਗੇ ਮੁਲਕਾਂ 'ਚ ਧੰਦਾ ਜਮਾ ਕੇ ਉਹਨਾਂ ਨੇ ਟੈਕਸ ਚੋਰੀ ਵੀ ਬਹੁਤ ਕੀਤੀ ਆ।
ਜੀ।
ਇੰਡੀਆ 'ਚ ਇਹ ਵੀ ਇੱਕ ਬੜੀ ਵੱਡੀ ਸਮੱਸਿਆ ਰਹਿੰਦੀ ਹੈ ਨਾ ਕਿ ਬਹੁਤ ਧੰਨਾ ਸੇਠ ਜਿਹੜੇ ਆ ਉਹ ਪੈਸਾ ਆਪਦਾ ਜਿਹੜਾ ਹੈ ਇਧਰੋਂ ਉਧਰੋਂ ਕਰਕੇ ਜਿਹੜੀਆਂ ਟੈਕਸ ਹੈਵਨ ਕੰਟਰੀਜ਼ ਨੇ ਉੱਥੇ ਜਾਂਦੀਆਂ ਉਹ, ਮਤਲਬ ਕਿ ਸ਼ੈਲ ਕੰਪਨੀਆਂ, ਸ਼ੈਲ ਦਾ ਮਤਲਬ ਹੀ ਹੁੰਦਾ ਨਾ ਖੋਲ ਉਤਲਾ ਖੋਲ, ਇੱਕ ਤਰ੍ਹਾਂ ਨਾਲ ਸ਼ੈਲ ਕੰਪਨੀਆਂ ਦੇ ਜ਼ਰੀਏ ਉਹ ਪੈਸਾ ਕਮਾ ਕੇ ਇੰਡੀਆ 'ਚ ਲੈ ਆਉਂਦੇ।
ਹੂੰ। ਜੀ ਜੀ।
ਇਹ ਬਹੁਤ ਵੱਡਾ ਨੈਟਵਰਕ ਹੈ, ਬਹੁਤ ਵੱਡਾ।
ਹੂੰ। ਬਹੁਤ ਵੱਡਾ, ਅਰਬਾਂ 'ਚ।
ਜਿਹੜੇ ਬੰਦਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ ਨਾ, ਉਹਨਾਂ ਨੂੰ ਪਤਾ ਹੋਵੇਗਾ ਕਿ ਇੰਡੀਆ 'ਚੋਂ ਕਿੰਨਾ ਪੈਸਾ ਘੁੰਮਦਾ ਹੈ। ਠੀਕ ਹੈ ਨਾ ਜੀ?
ਜੀ।
ਹੁਣ ਉਹਦੇ 'ਚ ਕੀ ਹੋਇਆ ਕਿ ਇਹਨਾਂ ਨੇ ਉਹ ਜਿਹੜਾ PMLA ਆ, ਤੁਹਾਨੂੰ ਪਤਾ ਹੀ ਆ, ED ਵਾਲਾ ਸਿਸਟਮ, ਉਹਦੇ ਵਿੱਚ ਇਹਨਾਂ ਨੂੰ ਘੇਰ ਲਿਆ।
ਹੂੰ। ਜੀ।
ਯੁਵਰਾਜ ਸਿੰਘ ਤੇ ਸਾਰੇ ਪੁੱਛਗਿੱਛ ਵਾਸਤੇ ਵੀ ਜਾ ਚੁੱਕੇ ਆ। ਹੁਣ ਉਹ ਇਹਨਾਂ ਦੀ ਜਾਇਦਾਦ ਅਟੈਚ ਕਰ ਸਕਦੇ ਆ, ਕਿਉਂਕਿ PMLA ਆ ਜਿਹੜਾ ਨਾ, ਉਹ ਐਡਾ ਸਖਤ ਕਾਨੂੰਨ ਆ ਕਿ ਜਾਇਦਾਦ ਤੱਕ ਅਟੈਚ ਹੋ ਜਾਂਦੀ ਹੈ। ਤਾਂ ਯੁਵਰਾਜ ਸਿੰਘ ਵਾਸਤੇ ਜਾਂ ਦੂਜੇ ਖਿਡਾਰੀਆਂ ਵਾਸਤੇ ਇਹ ਬੜਾ ਕਹਿ ਲਓ ਕਿ ਔਖਾ ਕੰਮ ਹੋ ਗਿਆ, ਕਿਉਂਕਿ ਇਹਦੇ ਵਿੱਚ ਛੇਤੀ ਕੀਤੇ ਆ ਬਈ ਤੁਸੀਂ ਬਚ ਵੀ ਨਹੀਂ ਸਕਦੇ ਨਾ, ਜਿੱਥੇ ਸੈਟਿੰਗ ਸ਼ੂਟਿੰਗ ਹੋ ਜਾਵੇ।
ਹੂੰ।
ਦੇਖੋ, ਜੇ ਤਾਂ ਬਈ ਅੰਕਲ ਹੀ ਆਪਣਾ ਆਪਦਾ ਨਿਕਲ ਆਵੇ, ਫਿਰ ਤੇ ਗੱਲਾਂ ਹੀ ਕੀ ਆ,
ਹੂੰ। ਜੀ, ਫਿਰ ਤਾਂ ਸਭ ਚੱਲ ਜਾਂਦਾ ਹੈ।
ਫਿਰ ਤਾਂ ਸਭ ਚੱਲ ਜਾਂਦਾ ਜੀ। ਤੇ ਜੇ ਉੱਥੇ ਕੋਈ ਨਹੀਂ ਹੈ, ਤੁਹਾਡੀ ਕੋਈ ਸੈਟਿੰਗ ਨਹੀਂ ਹੁੰਦੀ, ਕੋਈ ਕੁਝ ਨਹੀਂ ਹੈ, ਆਮ ਤੁਸੀਂ ਵੇਖ ਲਓ ਯਾਰ, ਮੈਂ ਤਾਂ ਹੁਣ ਦੇਖਦਾ ਬਈ, ਠੀਕ ਹੈ ਨਾ, ਕਿ ਤੁਹਾਡਾ ਜੇ ਕੋਈ ਹੋਲਡ ਹੈ, ਤੁਹਾਡੀ ਕੋਈ ਪਛਾਣ ਹੈ, ਤੁਹਾਡੇ ਕੋਲ ਕੋਈ ਪਾਵਰ ਹੈ, ਤਾਂ ਤੁਹਾਡਾ ਇੱਥੇ ਪੰਜਾਬ 'ਚ ਹੀ ਜੀਣਾ ਵੱਖਰੀ ਕਿਸਮ ਦਾ ਹੈ।
ਜੀ ਜੀ।
ਤੇ ਜੇ ਤੁਸੀਂ ਆਮ ਹੋ ਸਰ, ਤੁਹਾਡਾ ਜੀਣਾ ਇੱਕ ਵੱਖਰੀ ਕਿਸਮ ਦਾ ਹੈ।
ਹੋਲਡ ਹੈ ਤਾਂ ਤੁਹਾਡੇ ਕੋਲ ਗੋਲਡ। ਬਿਲਕੁਲ ਜੀ, ਬਿਲਕੁਲ। ਨਿੱਕੀ ਨਿੱਕੀ ਚੀਜ਼ ਵਾਸਤੇ ਸਟਰਗਲ ਕਰਨੀ ਪੈਂਦੀ ਫਿਰ ਤਾਂ।
ਅਸੀਂ ਸਾਰੀਆਂ ਜ਼ਿੰਦਗੀਆਂ 'ਚੋਂ ਲੰਘੇ ਹਾਂ ਸਰ, ਅਸੀਂ ਸਾਰੀਆਂ ਜ਼ਿੰਦਗੀਆਂ 'ਚੋਂ ਲੰਘੇ ਹਾਂ, ਤਾਂ ਹਰੇਕ ਜ਼ਿੰਦਗੀ ਦਾ ਤਜਰਬਾ ਹੈ।
ਹੂੰ।
ਤਾਂ ਜੇ ਤੁਹਾਡੇ ਕੋਲ ਪਾਵਰ ਹੈ ਤਾਂ ਤੁਹਾਡੀ ਇੱਥੇ ਜ਼ਿੰਦਗੀ ਇੰਡੀਆ 'ਚ ਵੱਖਰੀ ਹੈ।
ਜੀ ਜੀ।
ਜੇ ਤੁਸੀਂ ਪਾਵਰਲੈਸ ਹੋ ਤੁਹਾਡੀ ਜ਼ਿੰਦਗੀ ਇੱਥੇ ਹੋਰ ਕਿਸਮ ਦੀ ਹੈ।
ਹੂੰ।
ਤਾਂ ਗੱਲ ਇਹ ਆ ਕਿ ਦਰਜਾ ਬਦਰਜਾ ਕਹਿ ਲਓ ਜ਼ਿੰਦਗੀ ਆ। ਹੁਣ ਇਹਨਾਂ ਦਾ ਜੇ ਤੇ ਨਿਬੜ ਗਿਆ ਠੀਕ ਹੈ, ਨਹੀਂ ਤੇ ਲੰਮਾ ਚੌੜਾ ਕੰਮ ਚਲੇ ਜਾਂਦਾ ਹੁੰਦਾ। ਅਟੈਚ ਹੀ ਹੁੰਦੀ ਹੈ ਪ੍ਰਾਪਰਟੀ, ਹੋਰ ਤੇ ਕੀ ਆ। ਕੁਰਕ ਸ਼ਬਦ ਅਟੈਚ ਵਾਸਤੇ ਆ ਜਾਂਦਾ ਹੈ।
ਹਾਂਜੀ, ਪੰਜਾਬੀ ਦਾ ਆਪਣੇ।
ਹਾਂਜੀ, ਨਿਲਾਮ ਨਲੂਮ ਤੇ ਉਗਾਂ ਦੀਆਂ ਗੱਲਾਂ ਹੁੰਦੀਆਂ, ਪਰ ਯੂਵੀ ਹੋਰੀ ਕਸੂਤੇ ਫਸ ਗਏ। ਹੁਣ ਇਹਦੇ 'ਚ ਇੱਕ ਚੀਜ਼ ਤੇ ਮੈਨੂੰ ਸਮਝ ਨਹੀਂ ਆਉਂਦੀ ਸੁਖਮਨ ਸਾਹਿਬ, ਤੁਹਾਨੂੰ ਪਤਾ ਰੋਹਿਤ ਸ਼ਰਮਾ ਨੂੰ ਜਾਣਦੇ ਹੋ?
ਹਾਂਜੀ, ਬਿਲਕੁਲ।
ਰੋਹਿਤ ਸ਼ਰਮਾ ਦੀ ਵਾਈਫ ਦੇਖੀ ਹੋਣੀ ਤੁਸੀਂ, ਬਹੁਤ ਕੁੜੀ ਸਿਆਣੀ ਆ ਉਹ।
ਹੂੰ।
ਰੋਹਿਤ ਸ਼ਰਮਾ ਦੇ ਘਰੋਂ ਆ ਨਾ ਜਿਹੜੀ, ਤੁਸੀਂ ਦੇਖਿਆ ਹੋਣਾ ਮੈਚਾਂ ਦੇ ਵਿੱਚ ਅਕਸਰ ਉਹ ਤਾੜੀ ਮਾਰਦੀ ਹੈ, ਤਾਂ ਉਹਦਾ ਰਿਐਕਸ਼ਨ, ਉਹ ਜ਼ਿਆਦਾ ਅਗਰੈਸਿਵ ਨਹੀਂ ਹੁੰਦੀ, ਜ਼ਿਆਦਾ ਮਾਯੂਸ ਵੀ ਨਹੀਂ ਹੁੰਦੀ।
ਜੀ ਜੀ। ਹਾਂ। ਹੂੰ।
ਉਹਦਾ ਇੱਕ ਵੱਡਾ ਕਾਰਨ ਹੈ ਕਿਉਂਕਿ ਉਹ ਰੋਹਿਤ ਦੇ ਨਾਲ ਬਤੌਰ ਮੈਨੇਜਰ ਕੰਮ ਕਰਦੀ ਹੁੰਦੀ ਸੀਗੀ, ਉਹਦੇ ਨਾਲ ਕੰਮ ਕਰਦੀ ਹੁੰਦੀ ਸੀ।
ਜੀ। ਹੂੰ ਹੂੰ।
ਬਾਅਦ ਚ ਦੋਨਾਂ ਦਾ ਪ੍ਰੇਮ ਹੋਇਆ, ਚਲੋ ਸ਼ਾਦੀ ਦੇ ਬੰਧਨ ਚ ਆ ਗਏ ਉਹ।
ਹੂੰ।
ਇਸ ਕਰਕੇ ਪ੍ਰੋਫੈਸ਼ਨਲ ਹੈ।
ਪ੍ਰੋਫੈਸ਼ਨਲ ਹੈ, ਬਿਲਕੁਲ।
ਤੇ ਜਿਹੜੀ ਵਿਰਾਟ ਕੋਹਲੀ ਦੀ ਘਰ ਵਾਲੀ, ਉਹਦੇ ਰਿਐਕਸ਼ਨ ਵੱਖਰੇ ਹੁੰਦੇ ਆ ਕਿਉਂਕਿ ਉਹ ਹੋਰ ਪ੍ਰੋਫੈਸ਼ਨ।
ਪ੍ਰੋਫੈਸ਼ਨ ਬੰਦਾ ਸਮਝਦਾਰ ਹੁੰਦਾ। ਹੂੰ। ਕਿਉਂਕਿ ਉਹਦਾ ਪ੍ਰੋਫੈਸ਼ਨ ਹੋਰ ਹੈ।
ਤੁਸੀਂ ਦੇਖਿਓ, ਨੋਟ ਕਰਿਓ।
ਹੂੰ
ਹੁਣ ਗੱਲ ਇਹ ਆ ਜਨਾਬ ਕਿ ਅਸਲ ਦੇ ਵਿੱਚ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਇਹਨਾਂ ਦੇ ਜਦੋਂ ਇਹ ਚੜ੍ਹਤ ਦੇ ਵਿੱਚ ਹੁੰਦੇ ਆ ਨਾ, ਇਹਨਾਂ ਦੇ ਕਰਾਰ ਹੁੰਦੇ ਆ, ਇਹਨਾਂ ਦੇ ਮੈਨੇਜਰ ਵਗੈਰਾ, ਕੰਪਨੀਆਂ ਹੁੰਦੀਆਂ ਇਹਨਾਂ ਦੀਆਂ ਆਪਣੀਆਂ।
ਹੂੰ। ਹੂੰ ਹੂੰ।
ਹੁਣ ਤੁਸੀਂ ਇੱਕ ਛੋਟੀ ਜਿਹੀ ਮਿਸਾਲ ਲੈ ਲਓ, ਤੁਸੀਂ ਮੰਨ ਲਓ ਆਪਦੇ ਘਰੇ ਜਾਂ ਕਿਸੇ ਹੋਰ ਫੰਕਸ਼ਨ 'ਚ ਗੁਰਦਾਸ ਮਾਨ ਨੂੰ ਸੱਦਣਾ, ਕਿ ਤੁਸੀਂ ਸਿੱਧਾ ਗੁਰਦਾਸ ਮਾਨ ਨੂੰ ਸੰਪਰਕ ਕਰੋਗੇ? ਗੁਰਦਾਸ ਮਾਨ ਥੋੜੀ ਤੁਹਾਡਾ ਫੋਨ ਚੱਕੇਗਾ, ਉਹਦੇ ਮੈਨੇਜਰ ਨਾਲ ਗੱਲ ਕਰੋਗੇ।
ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ ਨਹੀਂ ਕਰ ਸਕਦੇ। ਹੂੰ।
ਰਣਜੀਤ ਬਾਵੇ ਨੂੰ ਸੱਦਣਾ ਜਾਂ ਕਿਸੇ ਵੀ ਸਟਾਰ ਨੂੰ ਸੱਦਣਾ, ਤੁਸੀਂ ਪਹਿਲਾਂ ਉਹਦੇ ਮੈਨੇਜਰ ਨੂੰ ਕਰੋਗੇ ਕਿ ਹਾਂ ਬਈ ਆਹ ਡੀਲ ਹੈ।
ਜੀ ਜੀ ਜੀ। ਬਿਲਕੁਲ।
ਉਹ ਫਿਰ ਹਾਂਜੀ, ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਜਦੋਂ ਇਹ ਖਿਡਾਰੀ, ਸਟਾਰ ਖਿਡਾਰੀ ਜਦੋਂ ਪੂਰੇ ਮਤਲਬ ਕਿ ਸ਼ਬਾਬ ਤੇ ਹੁੰਦੇ ਆ, ਇਹਨਾਂ ਦੇ ਮੈਨੇਜਰ ਵਗੈਰਾ ਹੁੰਦੇ ਨੇ ਜੀ, ਜਿਹੜੇ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਦੇ।
ਇੱਕ ਟੀਮ ਪੂਰੀ ਕੰਮ ਕਰਦੀ ਹੈ। ਹੂੰ। ਜੀ।
ਜਾਂ ਤਾਂ ਇਹਨਾਂ ਨੂੰ ਉਹੀ ਫਸਾ ਫਸੂ ਗਏ ਨੇ, ਜਾਂ ਮਤਲਬ ਕਿ ਇਹਨਾਂ ਨੇ ਉਦੋਂ ਇਹ ਚੀਜ਼ਾਂ ਦੇਖੀਆਂ ਨਹੀਂ, ਫਾਈਂਡ ਆਊਟ ਕੀਤਾ ਨਹੀਂ ਵੀ ਕੀ ਮਸਲਾ ਹੋਏਗਾ, ਕੀ ਕਾਇਦਾ ਕਾਨੂੰਨ ਹੈ, ਕੀ ਕੱਲ ਨੂੰ ਸਾਡਾ ਹਾਲ ਹਸ਼ਰ ਹੋ ਸਕਦਾ।
ਹੂੰ। ਜੀ।
ਤਾਂ ਕਿਤੇ ਨਾ ਕਿਤੇ ਇਹ ਇੱਕ ਸਵਾਲ ਹੈ ਮੇਰੇ ਜ਼ਿਹਨ ਦੇ ਵਿੱਚ ਕਿ ਕੀ ਇਹਨਾਂ ਦੀ ਕਿਸੇ ਮੈਨੇਜਰ ਜਾਂ ਕੰਪਨੀ ਜਿਹਦੇ ਨਾਲ ਕੋਈ ਕਰਾਰ ਹੋਏਗਾ ਉਹਨੇ ਰਗੜਾਤੇ ਜਾਂ ਇਹ ਆਪਣੇ ਆਪ ਹੀ ਰਗੜੇ ਗਏ।
ਹੂੰ। ਜੀ, ਜਾਂ ਫਿਰ ਇਕੱਲੇ ਪੈਸੇ ਦੇ ਚੱਕਰ 'ਚ ਹੀ ਕਈ ਵਾਰੀ ਬੰਦਾ ਕਰ ਲੈਂਦਾ ਕਿ ਚਲੋ ਕੋਈ।
ਉਹੀ ਹੈ ਨਾ, ਆਪ ਦਾ ਵੀ ਫੈਸਲਾ ਹੋ ਸਕਦਾ।
ਹੂੰ ਹੂੰ।
ਪਰ ਰੋਹਿਤ ਦੀ ਮੈਂ ਤੁਹਾਨੂੰ ਮਿਸਾਲ ਦਿੱਤੀ ਕਿ ਉਹਦਾ ਸਾਰਾ ਕੰਮ ਕਰੋ, ਉਹ ਕੁੜੀ ਸਾਂਭ ਦਿੰਦੀ ਸੀ ਪਹਿਲਾਂ, ਉਹਦਾ ਨਾਮ ਮੈਨੂੰ ਭੁੱਲ ਗਿਆ, ਤੇ ਬੜੀ ਪ੍ਰੋਫੈਸ਼ਨਲ ਆ ਉਹ ਕੁੜੀ।
ਜੀ। ਜੀ, ਦੋਸਤਾਂ ਨੇ ਦੱਸ ਦੇਣਾ ਨਾਮ ਤੇ ਇੱਥੇ ਆ ਪਿੰਦਰ ਕਿੰਦਾ ਜੀ ਦੱਸ ਰਹੇ ਨੇ, ਕਹਿੰਦੇ ਕਿ ਮੈਂ ਵੀ 200 ਯੂਰੋ ਕਹਿੰਦੇ ਹਾਰ ਗਿਆ ਸੀ। ਇਦਾਂ ਦੀਆਂ ਐਪਸ ਜਿਹੜੀਆਂ ਹੈਗੀਆਂ ਨਾ, ਕਾਫੀ ਸਾਰੇ ਲੋਕ ਇਹ 'ਚ ਧੋਖਾ ਖਾ ਜਾਂਦੇ ਆ ਜੀ।
ਇਹ ਤਾਂ ਬਹੁਤ ਪੈਸਾ ਬਣਾ ਗਏ ਬਈ, ਇਹ ਤਾਂ ਇੰਡੀਆ ਨੇ ਬਹੁਤ ਲੇਟ ਕਿਉਂਕਿ ਦੇਖੋ, ਹਰੇਕ ਸਾਲ ਦਾ ਇਹ ਆਪ ਬੜਾ ਹਜ਼ਾਰਾਂ ਕਰੋੜ ਰੁਪਈਆ ਇਕੱਠਾ ਕਰਦੇ ਸੀ ਗਵਰਨਮੈਂਟ।
ਹੂੰ। ਜੀ ਜੀ ਜੀ
ਜਿਵੇਂ ਹੁਣ ਤੁਸੀਂ GST ਦੇਖ ਲਓ, ਮਿਸਾਲ ਇੱਕ ਛੋਟੀ ਜਿਹੀ ਤੁਹਾਨੂੰ ਮਿਸਾਲ ਦੇਣਾ ਕਿ ਕਿੰਨੇ ਸਾਲ 17 ਤੋਂ ਲੈ ਕੇ 8 ਸਾਲ ਸਲੈਬਾਂ 'ਚ ਰਗੜਤੇ ਲੋਕ।
ਹੂੰ
8 ਸਾਲਾਂ ਬਾਅਦ ਉਹਨਾਂ ਹੀ ਸਲੈਬਾਂ ਨੂੰ ਕਰੈਕਟ ਕੀਤਾ ਕਿ ਨਹੀਂ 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 ਨਹੀਂ, ਇਹ ਦਰਾਂ ਠੀਕ ਨਹੀਂ।
ਹੂੰ
8 ਸਾਲਾਂ 'ਚ ਲੋਕਾਂ ਨੂੰ ਚੂਸ ਲਿਆ।
ਜੀ, ਕਿੰਨਾ ਕਹਿ ਲਓ, ਕਿੰਨਾ ਪੈਸਾ ਦਿੱਤਾ ਲੋਕਾਂ ਟੈਕਸ ਦੇ ਰੂਪ ਦੇ ਵਿੱਚ।
ਬਿਲਕੁਲ ਉਹੀ ਗੱਲ ਹੈ ਨਾ ਕਿ ਇਹਨਾਂ ਨੇ ਪਹਿਲਾਂ ਤੇ ਇਹਨਾਂ ਕੰਪਨੀਆਂ ਤੋਂ ਰੱਜ ਕੇ ਖਾਧਾ, ਰੱਜ ਕੇ ਨਿਰਮਲਾ ਸੀਤਾਰਮਨ ਨੇ ਰੱਜ ਕੇ ਟੈਕਸ ਲਿਆ।
ਹੂੰ ਜੀ।
ਬਾਅਦ ਦੇ ਵਿੱਚ ਕਹਿੰਦੇ ਕਿ ਬੈਨ ਆ, ਚਾਹੇ ਤੋਂ ਚਾਂਸ ਦੇ ਹਿਸਾਬ ਨਾਲ, ਚਾਹੇ ਸਕਿੱਲ ਦੇ ਹਿਸਾਬ ਨਾਲ ਆ, ਬਾਈ ਅਸੀਂ ਦੋਨੇ ਤਰ੍ਹਾਂ ਦੀਆਂ ਬੰਦ ਕਰਦੇ ਹਾਂ।
ਹੂੰ
ਤਾਂ 7-8 ਸਾਲ ਪੂਰਾ ਮਤਲਬ ਕਿ ਕੰਮ ਹੋ ਚੱਲਿਆ।
ਜੀ।
ਤੁਸੀਂ ਵੇਖੋ ਕਿ ਇੱਕ ਕੰਪਨੀ ਤੇ ਇਦਾਂ ਦੀ ਜਿਹੜੀ ਸੀਗੀ, ਉਹ ਇੰਡੀਅਨ ਕ੍ਰਿਕਟ ਟੀਮ ਦੀ ਹੀ ਸਪਾਂਸਰ ਸੀਗੀ।
ਹੂੰ
ਆ ਹੁਣ ਇਹ ਸਪਾਂਸਰ ਬਦਲਿਆ ਨਾ ਇਹਨਾਂ ਦਾ।
ਹਾਂ, ਬਿਲਕੁਲ ਬਿਲਕੁਲ, ਵਰਦੀਆਂ ਇਹਨਾਂ ਦੇ ਪਾਈਆਂ ਹੋਈਆਂ ਸੀ, ਜਿਹੜੀਆਂ ਡਰੈਸਿਸ ਪਾਈਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ ਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਕਪਿਲ ਬਜਾਜ ਜੀ ਕਹਿ ਰਹੇ ਬਈ ਇਹਨਾਂ ਸਾਰਿਆਂ ਵਾਸਤੇ ਬਚਣ ਦਾ ਹੱਲ ਇਹੋ ਹੈ ਕਿ ਬੀਜੇਪੀ ਕਹਿੰਦੇ ਜੁਆਇਨ ਕਰ ਲੈਣ। ਕਈ ਸਾਰੇ ਮਿੱਤਰ ਹਾਮੀ ਵੀ ਭਰ ਰਹੇ ਨੇ।
ਮੈਂ ਉਹੀ ਕਹਿ ਰਿਹਾ ਕਿ ਫਾਈਲਾਂ ਫੁੱਲਾਂ ਐ ਤੁਰੀਆਂ ਜਾਂਦੀਆਂ ਹੁੰਦੀਆਂ। ਵੈਸੇ ਤੇ ਇਹ ਬੜੇ ਨਾਮੀ ਬੰਦੇ ਆ, ਐਸਾ ਮੈਨੂੰ ਲੱਗਦਾ ਕਿ ਘੱਟ ਹੈ ਚਾਂਸ, ਹੋ ਜਾਂਦੀ ਹੁੰਦੀਆਂ ਸੈਟਿੰਗਾਂ ਹੋ ਜਾਂਦੀਆਂ ਹੁੰਦੀਆਂ ਨੇ।
ਜੀ।
ਕਿਤੇ ਕਹਿਣਗੇ ਕਿ ਯਾਰ ਤੁਸੀਂ ਗਾਹੇ ਬਗਾਹੇ ਉੱਥੇ ਕਿਸੇ ਸਟੇਟ 'ਚ ਗੇੜਾ ਮਾਰ ਆਏ ਹੋ, ਪ੍ਰਚਾਰ ਕਰ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਮਿਹਰਬਾਨੀ ਜੀ ਤੁਹਾਡੀ ਸਾਰਿਆਂ ਦੀ। ਥੋੜੀ ਜਿਹੀ ਗੁਜ਼ਾਰਿਸ਼ ਹੈ ਕਿ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ। ਮਿੰਟੂ ਜੀ, ਇੱਕ ਕਮੈਂਟ ਆਪਾਂ ਲੈ ਲੈਂਦੇ ਹਾਂ, ਥੋੜਾ ਜਿਹਾ ਖਬਰ ਤੋਂ ਹਟ ਕੇ ਹੈ। ਯਾਰ ਬਠਿੰਡੇ ਵਾਲਾ ਬਾਈ ਜੀ ਇਹ ਕਹਿ ਰਹੇ ਨੇ ਕਿ ਫੋਰਟਿਸ ਤੋਂ ਕਹਿੰਦੇ ਬਈ ਜਿਹੜੀ ਖਬਰ ਆ ਰਹੀ ਹੈ ਰਾਜਵੀਰ ਜਵੰਦਾ ਦੀ ਸਿਹਤ ਦੇ ਬਾਰੇ ਥੋੜੀ ਅਪਡੇਸ਼ਨ ਦਿਓ।
ਦੇਖੋ ਸਰ, ਮੈਂ ਤੁਹਾਨੂੰ ਕੀ ਕਿਹਾ ਸੀ, ਮੈਂ ਕੱਲ ਭਰੇ ਮਨ ਦੇ ਨਾਲ ਗੱਲਾਂ ਕਹੀਆਂ ਸੀਗੀਆਂ।
ਹੂੰ
ਪਤਾ ਕੀ ਆ ਕਿ ਆਪਣਾ ਕੰਮ ਕਰਨ ਦਾ ਢੰਗ ਆ ਠੰਡਾ ਮੱਠਾ ਜਿਹਾ।
ਜੀ ਜੀ।
ਆਪਾਂ ਕਦੇ ਇਹੋ ਜਿਹੇ ਮਾਮਲੇ 'ਚ ਕਿਉਂਕਿ ਸੰਵੇਦਨਹੀਣਤਾ ਨਹੀਂ।